ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਜਿਹੜਾ ਪੀ ਆਰ ਇੱਕ ਸੌ ਇਕੱਤੀ ਜਾਂ ਫਿਰ ਹੋਰ ਕਿਸਮਾਂ ਦੇ ਵਿੱਚ ਜਿਹੜੇ ਮਧਰੇ ਬੂਟੇ ਦੇ ਰੋਗ ਦੀ ਜਿਹੜੀਆਂ ਕਾਫੀ ਜ਼ਿਆਦਾ ਵੀਡੀਓ ਆ ਰਹੀਆਂ ਕਿ ਵੀ ਫਲਾਨੀ ਫਲਾਨੀ ਵੈਰਾਈਟੀ ਦੇ ਵਿੱਚ ਜਿਹੜਾ ਮਧਰਾ ਰੋਗ ਆ ਗਿਆ, ਅਤੇ ਜ਼ਿਆਦਾਤਰ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਕਿਉਂ ਕਿਸਾਨ ਵੀਰ ਕਨਫਿਊਜ਼ ਹੁੰਦੇ ਆ ਕਿ ਇਹਦੇ ਵਿੱਚ ਕਿਉਂ ਜ਼ਿਆਦਾ ਆਉਂਦਾ। ਤਾਂ ਦੂਜੇ ਨੰਬਰ 'ਤੇ ਕਿੰਨੇ ਦਿਨਾਂ ਦੇ ਜਿਹੜਾ ਆਪਣਾ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੋ ਜਾਵੇ ਅਤੇ ਆਪਾਂ ਨੂੰ ਜਿਹੜਾ ਇਸ virus ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਅਤੇ ਇਹਦਾ ਜਿਹੜਾ ਕੱਦ ਆ, ਕੱਦ ਤੋਂ ਕਿਉਂ ਲੋਕ ਡਰਦੇ ਆ, ਅਤੇ ਉਸ ਬਾਰੇ ਵੀ ਜਾਣਕਾਰੀ ਸ਼ੇਅਰ ਕਰਾਂਗੇ। ਕੱਦ ਇਹਦਾ ਕਦੋਂ ਵਧ ਵਧਣਾ ਸ਼ੁਰੂ ਹੁੰਦਾ, ਕਿਉਂਕਿ ਕਾਫੀ ਵੀਰ ਡਰ ਹੈ ਕਿ ਕੱਦ ਇਹਦਾ ਛੋਟਾ ਹੈ, ਕਿਤੇ virus ਨਹੀਂ ਆ ਗਿਆ। ਪੂਰੀ ਜਾਣਕਾਰੀ ਸ਼ੇਅਰ ਕਰਾਂਗੇ ਤਾਂ ਕਿ ਆਪਣੇ ਕਿਸਾਨ ਭਰਾਵਾਂ ਦੇ ਮਨ ਦੇ ਵਿੱਚੋਂ ਜਿਹੜਾ ਡਰ ਹੈ ਉਹਦੀ ਚਿੰਤਾ ਖਤਮ ਹੋ ਜਾਵੇ। ਵੈਸੇ ਤਾਂ ਆਪਾਂ ਆਲਰੇਡੀ ਇਹਦੇ ਉੱਤੇ ਇੱਕ ਵੀਡੀਓ ਪਾ ਚੁੱਕੇ ਹਾਂ, ਪਰ ਇਹ 'ਤੇ ਥੋੜ੍ਹੀ ਜਿਹੀ ਆਪਾਂ ਉਹਦੇ ਨਾਲੋਂ ਵੱਖਰੀ ਜਾਣਕਾਰੀ ਸ਼ੇਅਰ ਕਰਾਂਗੇ ਤਾਂ ਕਿ ਜਿਹੜੇ ਕਿਸਾਨ ਵੀਰ ਡਰ ਰਹੇ ਆ ਤਾਂ ਉਹਨਾਂ ਦਾ ਥੋੜ੍ਹਾ ਜਿਹਾ ਮਨ ਦਾ ਨੂੰ ਸਕੂਨ ਮਿਲ ਸਕੇ, ਚਿੰਤਾ ਉਹਨਾਂ ਦੀ ਦੂਰ ਹੋ ਸਕੇ ਕਿ ਆਪਾਂ ਨੂੰ ਇੰਨੇ ਕੁ ਦਿਨਾਂ ਤੋਂ ਨਹੀਂ ਡਰਨਾ ਚਾਹੀਦਾ, ਆਪਣੀ ਵੈਰਾਈਟੀ ਇੰਨੇ ਦਿਨਾਂ ਦੀ ਹੋ ਚੁੱਕੀ ਆ। ਤਾਂ ਕਿੰਨੇ ਦਿਨਾਂ ਤੋਂ ਆਪਾਂ ਨੂੰ ਇਹਦੇ ਲੱਛਣ ਜਿਹੜੇ ਸਾਹਮਣੇ ਨਜ਼ਰ ਆ ਜਾਂਦੇ, ਜਿਹੜਾ ਮਧਰੇ ਰੋਗ ਦਾ virus ਆ, ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਆਪਣੇ ਚੈਨਲ 'ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦੀ ਰਹੇ। ਤਾਂ ਪਹਿਲੇ ਨੰਬਰ 'ਤੇ ਕਿਸਾਨ ਵੀਰ, ਜੇਕਰ ਆਪਾਂ ਇਹਦੇ ਕੱਦ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਆਪਾਂ ਨੂੰ ਵੀਰਾਂ ਨੇ ਕਮੈਂਟ ਕਰਕੇ ਪੁੱਛਿਆ ਸੀ ਇਹਦਾ ਕੱਦ ਨਹੀਂ ਵੱਧ ਰਿਹਾ। ਤਾਂ ਜ਼ਿਆਦਾ ਡਰ ਵੀ ਕਿਸਾਨ ਵੀਰਾਂ ਦੇ ਇਹੀ ਮਨ 'ਚ ਹੈ ਕਿ ਕੱਦ ਇਹਦਾ ਨਹੀਂ ਰਹਿ ਰਿਹਾ, ਹੋ ਸਕਦਾ ਕਿਤੇ ਮਧਰੇ ਬੂਟੇ ਦਾ ਰੋਗ ਤਾਂ ਨਹੀਂ ਇਸ ਵੈਰਾਈਟੀ 'ਚ ਆ ਗਿਆ। ਤਾਂ ਜੇਕਰ ਆਪਾਂ ਗੱਲ ਕਰੀਏ ਕੱਦ ਤੋਂ, ਕਿਉਂਕਿ ਕਈ ਵੀਰ ਕੱਦ ਤੋਂ ਘੱਟ ਕਰਕੇ ਇਹਨੂੰ ਮਧਰਾ ਰੋਗ ਸਮਝ ਕੇ ਇਹਨੂੰ ਵੈਰਾਈਟੀ ਨੂੰ ਵਾਹ ਰਹੇ ਆ। ਤਾਂ ਜਿਹੜਾ ਪਿੱਛੇ ਵੀਡੀਓ ਆਈ ਸੀ ਉਹ ਵੀ ਇਸੇ ਕਾਰਨ ਹੀ ਕਿਸਾਨ ਵੀਰ ਨੇ ਜਿਹੜਾ ਝੋਨਾ ਵਾਹਤਾ ਸੀ। ਤੇ ਕਿਸਾਨ ਵੀਰੋ, ਜਿਹੜਾ ਇਹਦਾ ਕੱਦ ਲਗਭਗ ਪੰਤਾਲੀ ਦਿਨ ਤੋਂ ਬਾਅਦ ਇਹਨੇ ਜਿਹੜਾ ਕੱਦ ਆਪਣਾ ਵਧਾਉਣਾ ਸ਼ੁਰੂ ਕਰਨਾ। ਹਾਂ, ਸਾਹਮਣੇ ਤੁਸੀਂ ਜਿਹੜੀ ਵੈਰਾਈਟੀ ਦੇਖ ਰਹੇ ਜੀ, ਤੇ ਜੇਕਰ ਇਹਦੇ ਕੱਦ ਦੀ ਗੱਲ ਕਰੀਏ, ਲਗਭਗ ਇਹਦੇ ਜਿਹੜੇ ਬੂਟੇ ਆ ਫੁੱਟ ਡੇਢ ਫੁੱਟ ਦੇ ਬੂਟੇ ਆ। ਜੇ ਹੁਣ ਆਪਾਂ ਇਹਨੂੰ ਸਮਝਾਂਗੇ, ਆਹ ਬੂਟਾ ਦੇਖੋ ਤੁਸੀਂ, ਜੇਕਰ ਇਹਨੂੰ ਆਪਾਂ ਸਮਝਾਂਗੇ ਕਿ ਇਹ ਮਧਰੇ ਮਧਰਾ ਰੋਗ ਆ ਜਾਂ ਇਹਨੂੰ virus ਆ, ਤਾਂ ਕਿਸਾਨ ਵੀਰੋ ਇਹ ਕੋਈ virus ਨਹੀਂ ਗਾ। ਇਹਦੀ ਵੈਸੇ ਜਿਹੜੀ ਇਹਦਾ ਗੁਣ ਹੀ ਇੱਦਾਂ ਦਾ ਕਿ ਇਹਨੇ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਹੜਾ ਸਾਈਡਾਂ ਨੂੰ ਖਿਲਾਰਾ ਕਰਨਾ ਅਤੇ ਜਿਹੜਾ ਇਹਨੇ ਕੱਦ ਥੋੜ੍ਹਾ ਜਿਹਾ ਲੇਟ ਚੱਕਣਾ, ਕਿਉਂਕਿ ਇਹਦੇ ਜਿਹੜੇ ਕੱਦ ਹਾਈਟ ਹੁੰਦੀ ਇਹਦੀ ਵੈਸੇ ਨੋਰਮਲ ਹਾਈਟ ਹੁੰਦੀ ਆ, ਜ਼ਿਆਦਾ ਕੱਦ ਨਹੀਂ ਕਰਦਾ। ਤਾਂ ਜਿਹੜਾ ਝੋਨਾ ਜ਼ਿਆਦਾ ਕੱਦ ਨਹੀਂ ਕਰਦਾ ਉਹ ਜਿਹੜਾ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਜਾ ਕੇ ਜਿਹੜਾ ਆਪਣਾ ਕੱਦ ਵਧਾਉਣਾ ਸ਼ੁਰੂ ਕਰਦਾ ਹੈ। ਤਾਂ ਦੂਜੇ ਨੰਬਰ 'ਤੇ ਕਈ ਕਿਸਾਨਾਂ ਦਾ ਇਹ ਸਵਾਲ ਕਿ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਹੀ ਕਿਉਂ ਇਹ virus ਆਉਂਦਾ? ਤਾਂ ਕਿਸਾਨ ਵੀਰੋ, virus ਇਹ ਹਰ ਇੱਕ ਵੈਰਾਈਟੀ 'ਚ ਆ ਸਕਦਾ। ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਕਿਸਾਨ ਵੀਰ ਤਾਂ ਇਹ ਜ਼ਿਆਦਾ ਇਹਦੇ ਉੱਤੇ ਬਦਨਾਮ ਹੋਈ ਕਿਉਂਕਿ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਇਹ ਬਹੁਤ ਰਕਬੇ 'ਚ ਵੱਡੇ 'ਚ ਲੱਗੀ ਆ। ਤਾਂ ਜਦੋਂ ਇਹ ਪਹਿਲੇ ਸਾਲ ਦੇ ਵਿੱਚ ਵੀ ਜਦੋਂ ਆਈ ਸੀ, ਉਦੋਂ ਵੀ ਕਿਸਾਨ ਵੀਰਾਂ ਨੇ ਇਹਨੂੰ ਕਾਫੀ ਜ਼ਿਆਦਾ ਰਕਬੇ 'ਚ ਲਾਇਆ ਸੀ। ਤਾਂ ਇਹ ਜਿਹੜੀ ਇੱਕ ਫੇਮਸ ਵੈਰਾਈਟੀ ਬਣ ਚੁੱਕੀ ਅਤੇ ਇਹਦੇ ਕਰਕੇ ਜਿਹੜਾ ਇਸ ਨੂੰ ਇਹਨੂੰ ਵੈਰਾਈਟੀ ਨੂੰ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਲੋਕ ਸਮਝਦੇ ਆ ਵੀਰ ਕਿ ਇਸ ਵੈਰਾਈਟੀ ਨੂੰ ਜ਼ਿਆਦਾ virus ਆਉਂਦਾ। ਤਾਂ ਦੂਜਾ ਕਾਰਨ ਇਹ ਹੈ ਤਾਂ ਕੱਦ ਘੱਟ ਹੋਣ ਕਰਕੇ ਜਦੋਂ ਆਪਾਂ ਨੂੰ virus ਦੇ ਬੂਟਿਆਂ ਦੀ ਪਛਾਣ ਨਹੀਂ ਹੁੰਦੀ ਤਾਂ ਆਪਾਂ ਸੋਚ ਲੈਂਦੇ ਹਾਂ ਕਿ ਬੂਟਾ ਮਧਰਾ ਅਤੇ ਇਹਨੂੰ virus ਆ ਚੁੱਕਾ। ਤਾਂ ਨਾ ਪਛਾਣ ਹੋਣ ਕਰਕੇ ਆਪਾਂ ਗੁੰਮਰਾਹ ਹੋ ਕੇ ਵੀ ਕਿਸਾਨ ਵੀਰ ਜਿਹੜਾ ਇਹਨੂੰ ਮਧਰਾ ਰੋਗ ਸਮਝ ਕੇ ਵੈਰਾਈਟੀ ਨੂੰ ਵਾਹ ਦਿੰਦੇ ਆ, ਤਾਂ ਵੈਰਾਈਟੀ ਨੂੰ ਆਪਾਂ ਫੇਲ ਸਮਝਦੇ ਹਾਂ। ਤਾਂ ਤੀਜਾ ਸਾਲ ਕਿਸਾਨ ਆਪਾਂ ਨੂੰ ਲਗਾਤਾਰ ਇਸ ਦਾ ਵੈਰਾਈਟੀ ਦਾ ਹੋ ਗਿਆ ਲਾਉਂਦੇ ਨੂੰ, ਅਤੇ ਜੇ ਸਾਲ ਇਹਦੇ ਉੱਤੇ ਜਿਹੜਾ ਕਿ ਮਧਰਾ ਰੋਗ, ਜਾਣੀ ਕਿ ਦੂਜੇ ਸਾਲ ਜਦੋਂ ਬਹੁਤ ਜ਼ਿਆਦਾ ਲੋਕ ਕਹਿੰਦੇ ਕਿ ਇਹਦੇ ਉੱਤੇ ਮਧਰਾ ਰੋਗ ਆ ਗਿਆ, ਤਾਂ ਆਪਣੇ ਉਦੋਂ ਵੀ ਇਸ ਵੈਰਾਈਟੀ ਦੇ ਵਿੱਚ ਜਿਹੜਾ ਕੋਈ ਮਧਰਾ ਬੂਟਾ ਜਾਣੀ ਕਿ ਇੱਕ ਦੋ ਦੇਖਣ ਨੂੰ ਮਿਲੇ, ਪਰ ਉਹ virus ਦੇ ਬੂਟੇ ਨਹੀਂ ਸੀ। ਉਹ ਵੈਸੇ ਆਪਾਂ ਨੂੰ ਪਿਛਲੇ ਸਮੇਂ ਤੋਂ ਆਪਾਂ ਪਿਛਲੀ ਵੀਡੀਓ ਜ਼ਿਕਰ ਕੀਤਾ ਕਿ ਉਹ ਕਾਫੀ ਟਾਈਮ ਤੋਂ ਆਪਾਂ ਨੂੰ ਜਿਹੜੇ ਬੂਟੇ ਝੋਨੇ ਦੇ ਵਿੱਚ ਦੇਖਦੇ ਆ ਰਹੇ ਆ, ਤਾਂ ਉਹਨੂੰ ਆਪਾਂ virus ਨਹੀਂ ਸਮਝ ਸਕਦੇ। ਤਾਂ ਹੁਣ ਗੱਲ ਕਰਦੇ ਹਾਂ ਕਿ ਕਿੰਨੇ ਦਿਨਾਂ ਦਾ ਆਪਣਾ ਜਿਹੜਾ ਝੋਨਾ ਹੋ ਜਾਵੇ ਅਤੇ ਆਪਾਂ ਨੂੰ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਕਈ ਕਿਸਾਨ ਵੀਰ ਪੁੱਛ ਰਹੇ ਤੇ ਕਿੰਨੇ ਦਿਨਾਂ ਤੱਕ ਆਪਾਂ ਨੂੰ ਜਿਹੜਾ virus ਨਜ਼ਰ ਆ ਜਾਂਦਾ। ਤਾਂ ਕਿਸਾਨ ਵੀਰੋ, ਜਦੋਂ ਤੁਹਾਨੂੰ virus ਜਿਹੜੇ ਬੂਟੇ ਜਾਣੀ ਕਿ ਮਧਰਾ ਰੋਗ ਦਾ ਆਇਆ, ਉਹ ਕਿਸਾਨ ਵੀਰ ਲਗਭਗ ਆਪਾਂ ਨੂੰ ਪੱਚੀ ਕੁ ਦਿਨ ਤੋਂ ਜਦੋਂ ਆਪਣਾ ਝੋਨਾ ਸ਼ੁਰੂ ਹੋ ਜਾਂਦਾ ਜਾਂ ਫਿਰ ਤੀਹ ਦਿਨ ਦਾ ਹੋ ਜਾਂਦਾ, ਉਦੋਂ ਆਪਾਂ ਨੂੰ ਉਹਦੀਆਂ ਬੂਟੇ ਉੱਥੇ ਖੜ੍ਹ ਜਾਂਦੇ ਆ ਜਿਹੜੇ ਮਧਰੇ ਰੋਗ ਦੇ ਹੋਣ, ਤਾਂ ਦੂਜਾ ਝੋਨਾ ਉੱਪਰ ਨੂੰ ਜਾਊਗਾ ਅਤੇ ਉਹ ਆਪਾਂ ਨੂੰ ਦੂਜੇ ਬੂਟੇ ਨਾਲੋਂ ਉਹਦੀ ਹਾਈਟ ਅੱਧ 'ਚ ਹੋਊਗੀ। ਇਹ ਇੱਕ ਆਪਾਂ ਨੂੰ ਪਛਾਣ ਉਹਦੀ ਸਮਝ ਲੈਣਾ ਚਾਹੀਦਾ ਜੇਕਰ ਮਧਰਾ ਬੂਟਾ ਹੈ। ਤਾਂ ਜੇਕਰ ਦੇਖੋ ਹੁਣ ਇੱਥੇ ਤੁਸੀਂ ਦੇਖ ਰਹੇ ਜੇ ਕਿ ਕੁਝ ਬੂਟੇ ਉੱਚੇ ਅਤੇ ਕੁਝ ਥੋੜ੍ਹੇ ਜਿਹੇ ਦੋ ਦੋ ਚਾਰ ਚਾਰ ਇੰਚੀਆਂ ਨੀਵੇਂ ਆ। ਤਾਂ ਇਹਨਾਂ ਦਾ ਕਾਰਨ ਹੁੰਦਾ ਕਿ ਜਿਹੜੇ ਬੂਟੇ ਆਪਣੇ ਸੰਘਣੇ ਲੱਗ ਜਾਂਦੀ ਵੈਰਾਈਟੀ ਜਿੱਥੇ, ਜਾਂ ਫਿਰ ਫੁਟਾਰੇ ਵਾਲਾ ਬੂਟਾ ਲੱਗ ਜਾਂਦਾ, ਉੱਥੇ ਝੋਨਾ ਉੱਪਰ ਨੂੰ ਚਲਾ ਜਾਂਦਾ, ਅਤੇ ਜਿੱਥੇ ਥੋੜ੍ਹਾ ਜਿਹਾ ਆਪਣੇ ਵਿਰਲਾ ਝੋਨਾ ਹੋ ਜਾਂਦਾ, ਉੱਥੇ ਜਿਹੜਾ ਬੂਟਾ ਥੋੜ੍ਹਾ ਜਿਹਾ ਫੁਟਾਰਾ ਵੱਧ ਕਰ ਜਾਂਦਾ ਅਤੇ ਉਹ ਥੋੜ੍ਹਾ ਜਿਹਾ ਦੂਜੇ ਨਾਲੋਂ ਥੋੜ੍ਹਾ ਜਿਹਾ ਉਹਦੀ ਹਾਈਟ ਘੱਟ ਰਹਿ ਜਾਂਦੀ ਆ। ਤਾਂ ਇਨ ਇੱਥੇ ਘਬਰਾਉਣ ਦੀ ਲੋੜ ਨਹੀਂ ਆ। ਤੁਸੀਂ ਸਾਹਮਣੇ ਦੇਖ ਰਹੇ ਉੱਚੇ ਨੀਵੇਂ ਤੁਹਾਨੂੰ ਬੂਟੇ ਜ਼ਰੂਰ ਦਿਸਣਗੇ, ਪਰ ਇਹਦੇ ਵਿੱਚ ਇੱਕ ਵੀ ਤੁਹਾਨੂੰ ਮਧਰੇ ਬੂਟੇ ਦਾ ਰੋਗ ਨਹੀਂ ਦਿਖਦਾ, ਇਸ ਲਈ ਚਿੰਤਾ ਕਰਨ ਦੀ ਲੋੜ ਨਹੀਂ। ਲਗਭਗ ਜਦੋਂ ਆਪਣਾ ਝੋਨਾ ਚਾਲੀ ਦਿਨ ਤੋਂ ਉੱਪਰ ਟੱਪ ਜਾਂਦਾ ਤਾਂ ਤੁਸੀਂ ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ। ਤਾਂ ਵੈਸੇ ਤੁਸੀਂ ਨਿਗਰਾਨੀ ਜ਼ਰੂਰ ਰੱਖ ਸਕਦੇ ਜੇ। ਤਾਂ ਵੈਸੇ ਆਪਣਾ ਜਦੋਂ ਚਾਲੀ ਪੰਤਾਲੀ ਦਿਨ ਦਾ ਆਪਣਾ ਝੋਨਾ ਹੋ ਜਾਂਦਾ, ਤਾਂ ਇਸ ਤੋਂ ਪਹਿਲਾਂ ਪਹਿਲਾਂ ਜੇਕਰ ਆਪਣੇ ਆਪਾਂ ਨੂੰ ਨਜ਼ਰ ਲੱਛਣ ਨਜ਼ਰ ਆਉਂਦੇ ਆ, ਤਾਂ ਉੱਥੇ ਵਾਸਤੇ ਆਪਾਂ ਕਿਸਾਨ ਵੀਰੋ ਬੂਟੇ ਪੱਟ ਕੇ ਅਤੇ ਆਪਾਂ ਪਾਸੇ ਨੱਪ ਸਕਦੇ ਹਾਂ। ਦੂਜੇ ਨੰਬਰ 'ਤੇ ਜਿਹੜੀਆਂ ਵੱਟਾਂ ਬਿਲਕੁਲ ਸਾਫ਼ ਕਰ ਸਕਦੇ ਹਾਂ। ਵੈਸੇ ਤਾਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਚਲੋ ਸਾਫ਼ ਸਫਾਈ ਜ਼ਰੂਰ ਰੱਖਣੀ ਚਾਹੀਦੀ। ਵੈਸੇ ਜਿਹੜਾ ਤੇਲੇ ਦਾ ਅਟੈਕ ਆ, ਕਿਉਂਕਿ ਜੁਲਾਈ ਅਗਸਤ ਦੇ ਵਿੱਚ ਤੇਲੇ ਦਾ ਅਟੈਕ ਜਿਹੜਾ ਬਹੁਤ ਘੱਟ ਹੁੰਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਤਾਂ ਇੰਨੀ ਗਰਮੀ ਦੇ ਵਿੱਚ ਜਿਹੜਾ ਤੇਲੇ ਦਾ ਅਟੈਕ ਨਹੀਂ ਹੁੰਦਾ, ਕਿਉਂਕਿ ਤੇਲੇ ਨੂੰ ਮੌਸਮ ਅਨੁਕੂਲ ਚਾਹੀਦਾ, ਨਮੀ ਵਾਲਾ ਮੌਸਮ ਚਾਹੀਦਾ, ਥੋੜ੍ਹਾ ਜਿਹਾ ਉਹਦੇ ਅਨੁਕੂਲ ਹੋਣਾ ਚਾਹੀਦਾ। ਲਗਭਗ ਸਤੰਬਰ ਦੇ ਜੁਲਾਈ ਅਗਸਤ ਦੇ ਅਖੀਰ 'ਤੇ ਸਤੰਬਰ ਦੇ ਸਟਾਰਟਿੰਗ ਦੇ ਵਿੱਚ ਜਿਹੜਾ ਤੇਲੇ ਦਾ ਅਟੈਕ ਸ਼ੁਰੂ ਹੋ ਜਾਂਦਾ।
ਤਾਂ ਹੁਣ ਜਿਹੜੇ ਵੀਰ ਜ਼ਿਆਦਾ ਚਿੰਤਾ ਕਰ ਰਹੇ, ਵੈਸੇ ਕਿਸਾਨ ਵੀਰੋ ਇੱਕ ਦੋ ਬੂਟੇ ਕਿਸੇ ਵੈਰਾਈਟੀਆਂ 'ਚ ਦੇਖਣ ਨੂੰ ਜ਼ਰੂਰ ਮਿਲਣਗੇ, ਪਰ ਇੰਨਾ ਕੋਈ ਡਰਨ ਦੀ ਲੋੜ ਨਹੀਂ, ਕੋਈ ਜ਼ਿਆਦਾ ਇਹਨਾਂ ਵੈਰਾਈਟੀਆਂ ਦੇ ਵਿੱਚ virus ਨਜ਼ਰ ਤੁਹਾਨੂੰ ਨਹੀਂ ਆਇਆ ਆਪਾਂ ਨੂੰ। ਤਾਂ ਇਸੇ ਕਰਕੇ ਆਪਾਂ ਦੁਬਾਰਾ ਵੀਡੀਓ ਪੇ, ਕਿਉਂਕਿ ਕਾਫੀ ਵੀਰ ਆਪਾਂ ਨੂੰ ਮੈਸੇਜ ਕਰ ਰਹੇ ਸੀ ਕਿ ਸਾਨੂੰ ਬਹੁਤ ਡਰ ਆ ਰਿਹਾ ਕਿੰਨੇ ਦਿਨਾਂ ਤੱਕ ਇਹਦਾ ਕੱਦ ਵਧਣਾ ਸ਼ੁਰੂ ਹੁੰਦਾ ਜਾਂ ਫਿਰ ਕਿੰਨੇ ਦਿਨਾਂ ਤੱਕ ਇਹਦੇ ਵਿੱਚ ਜਿਹੜਾ virus ਆ ਜਾਂਦਾ। ਤਾਂ ਕਿਸਾਨ ਵੀਰੋ, ਜਿੰਨਾ ਵੀਰਾਂ ਨੇ ਲਾਈ ਆ, ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ, ਬਸ ਤੁਸੀਂ ਗੌਰ ਰੱਖਣੀ। ਜੇਕਰ ਤੁਹਾਡਾ ਝੋਨਾ ਚਾਲੀ ਦਿਨ ਦਾ, ਪੰਤਾਲੀ ਦਿਨ ਦਾ ਹੋ ਚੁੱਕਾ ਤਾਂ ਬੇਫਿਕਰੇ ਹੋ ਕੇ ਉਹਦੇ ਉੱਪਰ ਆਪਾਂ ਤੁਸੀਂ ਪਾਣੀ ਦੀ ਮੈਨੇਜਮੈਂਟ ਸਹੀ ਰੱਖੋ, ਤਾਂ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ virus ਆਉਣਾ ਸੀ ਉਹ ਇਹ ਚਾਲੀ ਦਿਨ ਤੋਂ ਪਹਿਲਾਂ ਪਹਿਲਾਂ ਆ ਚੁੱਕਾ ਹੋਵੇਗਾ, ਇਸ ਤੋਂ ਬਾਅਦ ਤੁਹਾਡੇ ਝੋਨੇ 'ਚ ਨਜ਼ਰ ਨਹੀਂ ਆਵੇਗਾ, ਤਾਂ ਡਰਨ ਦੀ ਲੋੜ ਨਹੀਂ। ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੋਂ ਜ਼ਰੂਰ ਸ਼ੇਅਰ ਕਰੋ, ਤਾਂ ਹੋਰ ਭਰਾ ਜਿਹੜੇ ਆਪਣੇ ਚਿੰਤਾ ਦੇ ਵਿੱਚ ਉਹਨਾਂ ਦੀ ਵੀ ਥੋੜ੍ਹੀ ਜਿਹੀ ਚਿੰਤਾ ਦੂਰ ਹੋ ਸਕੇ। ਬਹੁਤ ਬਹੁਤ ਧੰਨਵਾਦ।